ਮੇਰਾ ਵਾਲ ਦੇਊਗਾ।
ਪਤਾ ਨੀ ਹੁਣ ਕੀ ਕਰੇਗਾ। ਚਲੋ Holland ਨੂੰ ਪਿਆਰ ਕਰਨ ਵਾਲਿਆਂ ਵਾਸਤੇ ਆਪਾਂ ਦੁਬਾਰਾ ਦੱਸ ਦਿੰਦੇ।
ਹਾਂਜੀ,
ਉਸਤਾਦ ਜੀ, ਇੱਕ ਵਾਰੀ ਫੇਰ ਦੱਸ ਦਿਓ ਇਹਦਾ ਕੀਤਾ ਕੀ ਕੀ ਆ।
ਇਹਦਾ ਆਪਾਂ ਇੱਕ ਤਾਂ ਕੇਮ ਚੇਂਜ ਕੀਤੀ ਆ ਤੇ ਇੱਕ ਇਹਦਾ ਆਪਾਂ ਪੰਪ ਦੀ modification ਕੀਤੀ ਆ।
ਹਾਂਜੀ, ਓਕੇ। ਟਰਬੋ ਨੂੰ ਕੁਛ ਕੀਤਾ?
ਹਾਂ, ਟਰਬੋ ਨੂੰ ਵੀ ਸੈਟਿੰਗ ਕੀਤੀ ਆ ਟਰਬੋ ਦੀ।
ਸੈਟਿੰਗ ਕੀਤੀ। ਇੰਜਨ ਦਾ ਹੋਰ ਕੁਛ ਨਹੀਂ ਬਦਲਿਆ ਵੀ?
ਜ਼ੋਰ ਵੇਖਿਓ ਤੁਸੀਂ, ਗੱਲਬਾਤ ਆ ਪੂਰੀ ਆ,
ਸਵਾਦ ਆਊਗਾ।
ਪੂਰਾ।
ਪੂਰਾ ਮੈਂ ਨਾ ਐ
ਜੇ ਸਵਾਦ ਹੀ ਨਾ ਆਇਆ ਫਿਰ ਕਰਨ ਦਾ ਫਾਇਦਾ ਕੀ?
ਹਾਂ,
ਕੰਮ ਦੀ ਵੀ ਗਰੰਟੀ ਹੋਊ ਪੂਰੀ।
ਗਰੰਟੀ ਕਹਿਣ ਦਾ ਮਤਲਬ ਗਰਮ ਹੋਣ ਦੀ ਹੁੰਦੀ, ਜਿਵੇਂ ਹੁਣ ਆਪਾਂ ਨੁੱਚੜੀ ਜਾਂਦੇ ਆ, ਗਰਮ ਤਾਂ ਨਹੀਂ ਨਾ ਉਹ?
ਗਰਮ ਹੋਣ ਦੀ। ਹਾਂ, ਨਾ ਨਾ ਨਾ,
ਨਾ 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 ਨਾ।
ਇਹ ਤਾਂ ਭੁੱਲ ਜਾਓ ਇਹ ਚੀਜ਼ ਤਾਂ।
ਕਿਉਂਕਿ ਨਾ ਆ ਵੇਖ ਲਾ ਕੀ ਬਣਦਾ ਪਿਆ ਆਪਣਾ, ਉਧਰ ਵੀ ਟੀ ਚੱਲ ਟੰਪ ਕੇ ਲਿਆਂਦੇ ਨੇ।
ਹਾਂ, ਬਾਕੀ ਕੇਮ ਵੀ ਆਪਾਂ ਰੀਜਨਲ ਪਾਉਂਦੇ ਆ।
ਯਾਰ ਇਹ ਵੀ ਬੜਾ ਪੰਗਾ ਹੀ ਸੱਚ, ਹੁਣ ਤੂੰ ਗੱਲ ਛੇੜ ਹੀ ਲਈ ਏ। ਕੇਮਾਂ ਮਿਲਦੀਆਂ ਨਹੀਂ, ਕਿਵੇਂ ਅਵੇਲੇਬਲ ਕਰਾਉਣਾ ਤੂੰ?
ਇਹ ਬਸ ਮੈਂ ਇਹ ਕਰ ਲੈਣਾ।
ਓਰੀਜਨਲ ਕੇਮ ਹੈ ਆਪਾਂ ਪਾਉਣੇ,
ਹਾਂ, ਜਮਾ ਓਰੀਜਨਲ ਹੋਊ।
ਹਾਂ, ਜਮਾਂ ਰੀਜਨਲ ਕੇਮ ਹੋਊਗੀ। ਆਏ ਨੇ ਨਾ ਜੀ ਨਾ ਰਗੜ,
ਰਗੜ ਕੇ ਵੀ ਪਾ ਦਿੰਨੇ ਕਿ ਨਹੀਂ?
ਨਾ ਨਾ ਨਾ, ਰਗੜ ਕੇ ਨਹੀਂ,
ਜੇ ਰਗੜ ਕੇ ਜੇ ਬਾਈ ਚਾਂਸ ਨਾ ਮਿਲੀ ਫਿਰ ਅਗਲੇ ਨੂੰ ਗਾਹਕ ਨਾਲ ਗੱਲ
ਹੂੰ
ਦੱਸ ਕੇ ਵੀ ਤੁਹਾਡੇ ਵਾਲੀ ਕੇਮ ਹੀ ਕਰਕੇ ਕੀਤਾ।
ਕਰਕੇ ਫੇਰ, ਨਹੀਂ ਤਾਂ ਨਹੀਂ।
ਹੂੰ ਵੀ ਐ ਨਹੀਂ ਵੀ ਚੋਰੀ ਛਿਪੇ ਨਹੀਂ,
ਨਾ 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 ਨਾ,
ਨਾ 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 ਨਾ,
ਵੀ ਜੋ ਹੈਗਾ ਉਹੀ ਦੱਸ।
ਕੇਮ ਰੀਜਨਲ ਵਾਲੀ ਅਸੀਂ ਕੋਸ਼ਿਸ਼ ਵੀ ਰੀਜਨਲ ਦੀ ਹੁੰਦੀ ਆ। ਸਾਡੇ ਕੋਲ ਤਿੰਨ ਕੇਮਾਂ ਇਦੋਂ ਪਹਿਲਾਂ ਅਸੀਂ ਰੱਖ ਲਈਆਂ ਲਿਆ ਕੇ, ਪਹਿਲਾਂ ਹੀ ਰੱਖ ਲਈਆਂ।
ਹੂੰ ਪਹਿਲਾਂ ਹੀ।
ਪਤਾ ਕੀ, ਜੇ ਕਰਨੀ ਵੀ ਹੋਊ ਕੇਮ, ਉਹ ਮੰਨ ਲਾ ਕਈ ਵਾਰੀ ਆ ਜਾਂਦਾ ਵੀ ਨਹੀਂ, ਤੁਹਾਨੂੰ ਪਤਾ ਹੀ ਮਿਲਦੀ ਨਹੀਂ, ਹੈਨਾ, ਵੀ ਕਰਾਂਗੇ
ਹੂੰ ਹੂੰ ਹੂੰ
ਪਹਿਲੀ ਗੱਲ ਅਸੀਂ ਰੈਸਟ ਕਰ ਲੈਣੀ ਆ ਉਦੋਂ ਨੂੰ ਫੇਰ।
ਤਾਂ ਦੱਸ ਕੇ
ਉਹਨੇ ਚਿਰ ਨੂੰ, ਜਿਹਨੇ ਚਿਰ ਨੂੰ ਪਹਿਲਾਂ ਸਟਾਕ ਖਤਮ ਹੋਣਾ, ਉਹਨੇ ਚਿਰ ਨੂੰ ਅਗਲਾ
ਹਾਂ,
ਉਹਦੇ ਨੂੰ ਅਰੇਂਜ ਕਰ ਲੈਣਾ।
ਫੇਰ।
ਹਾਂ,
ਅਰੇਂਜ ਕਰ ਲੈਣਾ, ਸਾਡੇ ਕੋਲ ਬੰਦਾ ਹੈਗਾ ਦਿੱਲੀ ਦਾ।
ਓਕੇ, ਚੱਲ ਵੀ ਜੱਟਾ, ਇਹਦੇ ਮਗਰ ਹਲ ਕਿੰਨੇ ਆ?
15।
15। ਤੇਰਾ ਨਾ ਕਰ ਲਈਏ ਟੂ ਵੀਲਰ ਟਰੈਕਟਰ
ਨਹੀਂ ਯਾਰ,
ਨਹੀਂ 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 ਨਹੀਂ, 15 ਹੀ ਖਿੱਚਾਂਗੇ।
ਹੈਂ?
ਸਵਾਦ ਕੀ ਆਊ ਫਿਰ? ਹੈਂ, ਜੇ ਉਧਰ ਸਵਾਦ ਹੀ ਨਾ ਦਿੱਤਾ ਹੋਰ ਫਾਇਦਾ ਕੀ?
ਚੱਲ ਬਹਿ ਮੇਰਾ ਫੇਰ ਹਾਂ, ਇਹ ਤਾਂ ਗੱਲ ਹੈ।
ਹਾਂ, ਜੇ ਅਗਲੇ ਨੂੰ ਸਵਾਦ ਹੀ ਨਾ ਆਇਆ ਵਾਹੁਣ ਦਾ, ਫਿਰ ਕਰਾਉਣ ਦਾ ਵੀ ਕੀ ਫਾਇਦਾ?
ਇਹ ਵਿਚਾਲੇ ਭਾਈ ਕੰਟਰੋਲਰ ਦੀ ਲੋੜ ਨਹੀਂ, ਖਿੱਚੂਗਾ ਐ
ਮੈਂ ਨਾ
ਖਿੱਚੂਗਾ ਨਾ।
ਹਾਂ ਹਾਂ, ਖਿੱਚੋ ਪੂਰਾ।
ਵੇਖ ਲਾ, ਉੱਤੇ ਉੱਤੇ ਪਾਉਣੀ ਤੇ ਪਾ ਲਈਏ ਹੁਣ।
ਨਾ ਨਾ, ਬਸ।
ਚੱਲ ਫਿਰ ਇੰਜ ਨੂੰ ਪਾ ਗੇੜਾ ਜੱਟਾ 15 ਹਲ। ਇਹ ਵੇਖਦੇ ਕੀ ਕਰਦਾ। ਸਾਡੇ ਤੋਂ ਪਹਿਲਾਂ ਵੀਰ ਭਰਾ ਚੈੱਕ ਇਹਨੂੰ ਕਰ ਗਏ, ਕਿਉਂਕਿ ਜਦੋਂ ਖੇਤ ਦੇ ਵਿੱਚ ਟਰੈਕਟਰ ਆਉਂਦਾ, ਜ਼ਿਮੀਂਦਾਰ ਵੀਰ ਹਨਾ ਹੋ ਜਾਂਦੇ ਆ, ਪਰ ਉਹਨਾਂ ਦੇ ਅਸੀਂ ਸ਼ਾਟ ਨਹੀਂ ਲਏ, ਉਹ ਤਾਂ ਨਹੀਂ ਲਏ ਵੀ ਹਾਂ ਆ ਜਾਓ ਇੱਧਰ, ਕਿਉਂਕਿ ਉਹਨਾਂ ਦੇ ਸ਼ਾਟ ਆਪਾਂ ਤਾਂ ਨਹੀਂ ਲਏ, ਵੀਰ ਭਰਾਵਾਂ ਨੇ ਕਿਹਾ ਸੀ ਵੀ ਅਸੀਂ ਹੋਰ ਕਿਤੋਂ ਕਰਾਉਂਦੇ ਪਏ ਵੀ ਸਾਡੀ ਵਿੱਚ ਵੀਡੀਓ ਨਾ ਲਿਆਇਓ, ਫਿਰ ਆਪਾਂ ਨਹੀਂ ਲਿਆਂਦੀ।
ਹਾਂ, ਇਕੱਠੇ ਹੋ ਹੀ ਜਾਂਦੇ ਦੇਖ ਕੇ। ਜ਼ਿਮੀਂਦਾਰਾਂ ਦਾ ਸ਼ੌਂਕ ਹੀ ਇਹ ਚੀਜ਼ ਤੇ ਆ ਨਾ। ਹਾਂ ਹਾਂ, ਸਾਡੇ ਵਿੱਚ ਆਪਦੀ ਹਰੇਕ ਤੇ ਨਾ।
ਹਾਂ
ਵਿਦਆਊਟ ਕੰਟਰੋਲਰ ਟਰੈਕਟਰ ਦੇ ਵਿੱਚ
ਹਾਂ, ਕੰਟਰੋਲ ਤੋਂ ਬਿਨਾਂ ਹੀ ਮੈਂ ਵੀ ਉਹੀ ਕਹਿੰਦਾ ਪਿਆ। ਹਾਂ, ਆ ਜਾ ਵੀ, ਕਰ ਲੈ ਇਹਨੂੰ ਬੈਕ।
ਟਰੈਕਟਰ ਤੇਰਾ ਬੰਦ ਨਹੀਂ ਹੋਣਾ ਚਾਹੀਦਾ, ਮੈਂ ਤੁਹਾਨੂੰ ਦੱਸਤਾ ਹੀ ਪਹਿਲਾਂ।
ਨਹੀਂ ਨਹੀਂ, ਬੰਦ ਨਹੀਂ ਹੁੰਦਾ। ਇਹ ਤਾਂ ਨਾ ਜਮਾਂ ਜਾਣ ਲਈ ਵਜੇ ਤਾਂ ਨਾ ਬੰਦ ਹੋਵੇ।
ਸਵਾਦ ਹੀ ਤਾਂ ਆਉਂਦਾ,
ਹਾਂ
ਕਿਉਂਕਿ ਨਾ ਫਿਰ ਸਵਾਦ ਨਹੀਂ ਆਉਂਦਾ ਜੇ। ਬਸ ਆਹੀ ਚੀਜ਼ ਆਪਾਂ ਵੇਖਣੀ ਹੁੰਦੀ ਆ।
ਹਾਂ,
ਹਲ ਤਾਂ ਜੱਟਾ ਲਾ ਤੇ ਥੱਲੇ, ਇੰਨਾ ਜ਼ੋਰ ਤਾਂ ਨਹੀਂ ਜ਼ਿਮੀਦਾਰ ਨੇ ਲਵਾਉਣਾ।
ਨਹੀਂ ਲਵਾਉਂਦਾ ਜ਼ਿਮੀਦਾਰ ਜੀ। ਇੱਥੇ ਜੋ ਚੈੱਕ ਕਰਨ ਆਉਣਗੇ ਉਦੋਂ ਕਹਿਣਗੇ ਹੋਰ ਦੱਬ, ਹੋਰ ਦੱਬ, ਪਰ ਜਦੋਂ ਘਰੇ ਆਪਦੇ ਜਾ ਵੜਦਾ ਉਦੋਂ ਨਹੀਂ, ਉਹ ਤਾਂ ਲਿਫਟ ਬੰਨ ਕੇ ਚਲਾਉਣਾ।
ਹਾਂ ਹਾਂ, ਉਹਦਾ ਤਾਂ ਆਪਾਂ ਲਿਫਟ ਬੰਨ ਕੇ ਚਲਾਉਣਾ। ਹਾਂ ਓਕੇ ਆ ਜੀ ਰੂਪ ਹਨਾ, ਓਕੇ ਆ। ਕਿਉਂਕਿ ਮੈਂ ਉਹੀ ਗੱਲ ਬਾਈ ਨਾਲ ਕਰਦਾ, ਇੰਨਾ ਜ਼ੋਰ ਤਾਂ ਨਹੀਂ ਆਪਾਂ ਲਵਾਉਣਾ ਘਰੇ ਅਜੇ।
ਚੱਲਣ ਦੇ, ਚੱਲਣ ਦੇ।
ਚੱਲਣ ਦੇ, ਚੱਲਣ ਦੇ, ਕੋਈ ਨਹੀਂ ਸਾਨੂੰ ਤੂੰ
ਕਿਵੇਂ ਆ ਜ਼ੋਰ?
ਪੂਰੀ ਗੱਲਬਾਤ ਆ। ਆਹ ਜ਼ੋਰ ਆਪਾਂ ਵੇਖਣਾ ਹੁੰਦਾ ਜਦੋਂ ਟਰਾਲੀ ਟਰੂਲੀ ਖੁੱਭ ਜੇ।
ਚੱਕ ਦੇ, ਕੱਢ ਲਿਆ।
ਬਸ ਥੱਲੇ ਲੱਗ ਜਾਣਾ। ਇਦੋਂ ਤੇ ਜ਼ੋਰ ਆਪਾਂ ਉਹਦੇ ਦਾ ਕੀ ਵੇਖਣਾ
ਇਦੋਂ ਉੱਤੇ ਦਾ ਜ਼ੋਰ ਕਿਹਨੇ ਲਵਾਉਣਾ?
ਹੁਣ ਆਪਾਂ ਕੀ ਭਾਲਦੇ, ਲਾਲ ਮਿੱਟੀ ਦਾ ਕੱਢਤੀ।
ਇਹ ਬਾਹਣ ਇਸੇ ਕਰਕੇ ਰੱਖਿਆ।
ਹਾਂ, ਸਪੈਸ਼ਲ ਚੈੱਕ ਕਰਨ ਨੂੰ ਹੀ।
ਹਾਂ, ਪਤਾ ਕੀ ਆ, ਕਿਸੇ ਦੇ ਬਾਹਣ 'ਚ ਨਾ ਟੋਆ ਪੈਣਾ ਹਨਾ, ਨਾ ਚੰਗੀ ਤਰ੍ਹਾਂ ਚੈੱਕ ਹੋਵੇ।
ਹਾਂ, ਸਹੀ ਗੱਲ ਆ। ਬਾ ਓਕੇ ਆ। ਟਰੈਕਟਰ ਦਾ ਪਤਾ 2 ਮਿੰਟਾਂ 'ਚ ਲੱਗ ਜਾਂਦਾ।
2 ਮਿੰਟ ਚ ਲਾ ਦਿੰਦਾ, ਪਹਿਲੇ ਗੇੜੇ ਦੱਸ ਦਿੰਦਾ ਟਰੈਕਟਰ ਤਾਂ।
ਹਾਂ, ਕਿਉਂਕਿ ਜੇ ਮਰ ਗਿਆ ਬੰਦ ਹੋ ਜਾਣਾ ਇਹਨੇ।
ਹਾਂ
ਟਰੈਕਟਰ ਓਕੇ ਆ ਜਮਾਂ। ਹੁਣ ਆਪਾਂ ਕਰੀਏ ਨਾਠਾ ਚੈੱਕ।
ਹਾਂ
ਇਹ ਤਾਂ ਕਰਮ ਵਾਲਾ ਓਕੇ ਆ। ਆਵਾਜ਼ ਬਾਹਲੀ ਘੈਂਟ ਬਣਦੀ ਆ ਕੇਮ ਦੋ ਸਵਾਦ ਆ ਜਾਂਦਾ।
ਹਾਂ, ਆਵਾਜ਼ ਤਾਂ ਨਾ ਜਿਵੇਂ ਜਹਾਜ਼ ਨਹੀਂ ਲੈਂਡ ਹੁੰਦਾ ਜਾਂ ਉਹ ਕਰਦਾ
ਹਾਂ, ਗੱਲ ਤੇਰੀ।
ਟਰੈਕਟਰ ਪਾੜ ਜੂ ਪਾੜ ਜੂ ਕਰਦਾ, ਧੂੰਆਂ ਹੈ ਪੂਰਾ ਦਿਖਾਉਂਦਾ ਪੂਰਾ ਵੀ ਸਮੋਕ।
ਹਾਂ ਨਾ
ਨਾਲੇ ਅਗਲਾ ਕਹਿੰਦਾ ਵੀ ਟਰਬੋ ਵਾਲਾ ਮਾੜਾ ਮੋਟਾ ਦਿਖਾਉਂਦਾ ਰਹਿੰਦਾ।
ਹਾਂ, ਪਾਉਣਾ ਸੀਗਾ 911 ਤੇ ਪਰ ਨਾ ਚਾਹਣ ਵਾਲੇ ਜ਼ਿਆਦੇ ਆ ਗਏ।
ਹਾਂ, ਚਾਹੁਣ ਵਾਲੇ ਹੌਲੈਂਡ ਚਾਹੁੰਦੇ ਆ।
ਉਧਰ ਵਿਖਾ ਦੇ ਜੀ ਆਪਣੇ ਪਿੱਛੇ ਵੀ ਚਾਹਣ ਵਾਲੇ ਜ਼ਿਆਦੇ ਆ ਗਏ ਤੇ ਹੌਲੈਂਡ ਨੂੰ ਕਹਿੰਦੇ ਵੀ ਹੌਲੈਂਡ ਹੀ ਚਲਾਉਣਾ।
ਹਾਂ,
ਤੇ ਮੈਂ ਕਹਿੰਦਾ ਟੈਸਟਿੰਗ ਕਰ ਕਰਕੇ ਕਰ ਕਰਕੇ ਕਰ ਕਰਕੇ ਕੀ ਗੱਲ ਹੋ ਗਈ, ਦੂਜਾ ਡਰਾਈਵਰ ਬਹਿਣ ਲੱਗਾ ਹੁਣ।
ਛੱਡੂਗਾ ਉਹ। ਹਾਂ
ਅਸੀਂ ਨਾ ਵੀਡੀਓ ਬੰਦ ਕਰਤੀ ਸੀ, ਪਤਾ ਨਹੀਂ ਕਿੰਨੇ ਜਣੇ ਚੈੱਕ ਕਰ ਗਏ। ਕਦੀ ਕੋਈ ਬਹਿ ਜਾਂਦਾ, ਕਦੀ ਕੋਈ ਬਹਿ ਜਾਂਦਾ। ਟੈਸਟਿੰਗ ਹੀ ਚੱਲੀ ਜਾਂਦੀ ਇਹਦੀ ਕਰਮਾਂ ਵਾਲੇ ਦੀ। ਸੌਰੀ, 911 ਸਾਡੇ ਤੋਂ ਨਹੀਂ ਸ਼ੂਟ ਹੋਇਆ ਕੋਈ ਨਹੀਂ, ਫਿਰ ਕਿਤੇ ਸਹੀ।
ਹਾਂ
ਲੈ ਵੇ ਡਰਾਈਵਰ ਮੈਨੂੰ ਲੱਗਦਾ ਥੱਕ ਗਿਆ, ਹੁਣ ਕੱਲਾ ਟਰੈਕਟਰ ਚੱਲੇਗਾ।
ਹਾਂ, ਉਹ ਕਹਿੰਦੇ ਇਕੱਲਾ ਟਰੈਕਟਰ ਚਲਾਉਣਾ ਹੁਣ। ਹਾਂ,
ਵੈਨ ਦੇਣਾ ਖੇਤ ਦਾ ਕੀ ਬਣਾਦਾ ਏ, ਬੋਲਦਾ ਨਹੀਂ।
ਡਰਾਈਵਰ ਥੱਕ ਗਏ ਹੁਣ, ਕਹਿੰਦੇ ਇਕੱਲਾ ਹੀ ਚੱਲੇ।
ਹੁਣ ਕੱਲਾ ਚੱਲੇਗਾ, ਡਰਾਈਵਰ ਥੱਕ ਗਿਆ।
ਮਿਲਦੇ ਆ, ਘੇਰਾ ਬਦਲਦਾ ਟਰੈਕਟਰ ਦਾ, ਐਨ ਆਪਣੇ ਆਪ ਹੁਣ ਚੱਲਦਾ ਮੇਰੇ ਕੋਲ ਆਵੇ, ਮੇਰੇ ਬਜ਼ੁਰਗਾਂ ਤੋਂ ਨਹੀਂ ਆਪਣੇ ਆਪ ਹੀ ਹੁਣ ਚੱਲੀ ਜਾਂਦਾ।
ਹਾਂ ਹਾਂ, ਠੀਕ ਹੈ ਉਸਤਾਦ ਜੀ। ਨਾਲ ਸਾਡੇ WhatsApp vlog ਕੱਢੀ ਜਾਂਦੇ ਆ।
ਹਾਂ ਹਾਂ,
ਟਰੈਕਟਰ ਚੱਲਦੇ ਨੂੰ ਹੋ ਗਿਆ ਨਾ ਘੰਟਾ ਤਾਂ।
ਘੰਟਾ ਹੋ ਗਿਆ, ਕਿੰਨੇ ਬੰਦੇ ਨੇ ਚੈੱਕ ਕਰ ਲਿਆ?
ਹਾਂ,
ਇਹ ਤਾਂ ਵੀਡੀਓ ਬੰਦ ਕਰਨੀ ਪੈ ਗਈ ਆਪਾਂ ਨੂੰ, ਬੰਦੇ ਚੈੱਕ ਕਰਨ ਵਾਲੇ ਵਾਲੇ ਸੀ।
ਚੰਨੀ ਟਰੈਕਟਰ ਹੀ ਵਿਖਾ ਤੂੰ, ਸਾਨੂੰ ਨਾ ਵਿਖਾ, ਲੋਕਾਂ ਨੇ ਟਰੈਕਟਰ ਹੀ ਵੇਖਣਾ। ਹਾਲ ਵੇਖ ਲਓ, ਸਾਰਾ ਕੁਝ ਵੇਖ ਲਓ, ਉਹਨਾਂ ਦਾ ਤਸੱਲੀ ਕਰ ਲਓ ਮੇਰਾ ਵੀਰ।
ਕਿਉਂ ਬਈ ਸਹੀ ਆ ਟਰੈਕਟਰ ਤਾਂ।
ਇਹ ਜਮਾ।
ਜਮਾ ਸਹੀ ਆ। ਇਹ ਤੋਂ ਉੱਤੇ ਹੋਰ ਆਪਾਂ ਦਾ ਕੀ ਕੱਢਣਾ ਪਾਉਣਾ। ਉਹ ਸੜਕ ਤੇ ਵੀ ਇਕੱਠੇ ਹੋ ਗਏ ਲੋਕ।
ਇਦੋਂ ਬਾਅਦ ਤਾਂ ਫਿਰ ਹੁਣ ਜ਼ੋਰ ਕੀ ਮਾਰੇ।
ਟੈਸਟਿੰਗ ਵਾਲੇ ਬੰਦੇ ਬੜੇ ਭੈੜੇ ਭੈੜੇ ਆਉਂਦੇ।
ਵਾਲੇ ਗਾਂਹ ਵਾਲੇ ਆਉਂਦੇ ਆ, ਟੈਸਟਿੰਗ ਕਰਨ ਵਾਲੇ ਵੀ ਭੈੜੇ ਤੋਂ ਭੈੜਾ ਬੰਦਾ ਆਉਂਦਾ ਜ਼ੋਰ ਲਵਾ ਕੇ।
ਤੇਲ ਪਤਾ ਨਹੀਂ ਕਿੰਨਾ ਵਾ।
ਨਹੀਂ, ਤੇਲ ਬਹੁਤ ਆ।
ਨਹੀਂ, 15 ਲੀਟਰ ਦੀ।
ਬਸ ਕਰੀਏ ਉਸਤਾਦ ਜੀ,
ਹੋਰ
ਬਸ ਬਸ।
ਹਨਾ?
ਬਹੁਤ ਆ, ਬਹੁਤ ਆ।
ਹੁਣ ਉਸਤਾਦ ਜੀ ਸਾਡੇ ਨਾਲ ਅੱਖ ਮਿਲਾਉਣ ਤੇ ਇਹਨਾਂ ਨੂੰ ਉਤਾਰ ਗਏ।
ਸਵਾਦ ਆਉਂਦਾ ਚਲਾਉਣ ਦਾ।
ਇਹਨੂੰ।
ਮੈਂ ਤੈਨੂੰ ਵੱਲ ਸਿਖਾਇਆ ਸੀ, ਇਹਨੂੰ ਐਂ ਵੀ ਕਰਨਾ ਹੁੰਦਾ ਬਾਅਦ ਚੋਂ, ਐਂ ਘੁੰਮ ਜਾ।
ਹਾਂ, ਇਹ ਤਾਂ ਹੈ, ਬਾਜ ਤਾਂ ਬਾਜ ਕਰਕੇ ਆ ਨਾ, ਬਾਜ ਦੇ ਕੇ ਪਾੜਦੀ ਆ।
ਹੁਣ ਮੈਂ ਇੱਕ ਤੇ ਕਰ ਲਾ।
ਇਹਦੇ ਹੱਥ ਹੁੱਥ ਜੋੜਾਂ ਜੇ ਉੱਤਰ ਆਵੇ ਤੇ ਇਹਦੇ ਹੱਥ ਹੁੱਥ ਜੋੜਾਂ। ਉਹ ਬਸ ਕਰ ਖਸਮਾ।
ਆ ਪਾਣੀ ਪਿਆ ਬਾਈ ਨੂੰ। ਚੈੱਕ ਕਰਨ ਵਾਲੇ ਵੀ ਐਨ ਸਿਰੇ ਵਾਲੇ ਬੰਦੇ ਹੀ ਆ, ਜਮਾ ਐਨ ਸਿਰੇ ਵਾਲਾ।
ਹੂੰ,
ਇਹ ਤਾਂ ਉੱਤੇ ਤਾਂ ਨਹੀਂ ਡਰਾਈਵਰੀ।
ਇਹਨੇ ਨੀ ਉਤਰਨਾ ਭਾਵੇਂ ਸ਼ਾਮ ਤੱਕ ਨੂੰ ਭਾਈ ਜਦੋਂ ਚਲਾਈ ਜਾਣਾ।
ਮੇਰਾ ਵਾਲ ਦੇ
ਪਤਾ ਨੀ ਹੁਣ ਕੀ ਕਰੇਗਾ। ਲਓ ਜੀ, ਟੈਸਟਿੰਗ ਹੋ ਗਈ ਓਕੇ। ਉਧਰ ਵੀਰ ਭਰਾ ਫੇਰ ਚੈੱਕ ਕਰਨ ਵਾਲੇ ਹੋਰ ਬਹਿ ਗਏ, ਪਰ ਅਸੀਂ ਹੁਣ ਫਤਿਹ ਗਜਾ ਦੇਣੀ ਆ ਕਿਉਂਕਿ ਬਹੁਤ, ਹਾਂ, ਬਹੁਤ ਵੀਰ ਭਰਾ ਆਈ ਨੇ।
ਹਾਂ, ਬਹੁਤ ਲੰਬੀ ਹੋ ਜਾਣੀ ਵੀਡੀਓ ਹਨਾ, ਚੈੱਕ ਕਰਨ ਵਾਲਾ ਤਾਂ ਹਰੇਕ
ਹਾਂ, ਟਰੈਕਟਰ ਜਦੋਂ ਵਧੀਆ ਤਿਆਰ ਹੋਇਆ ਹਰੇਕ ਦਾ ਜੀ ਕਰਦਾ।
ਵਧੀਆ ਚੱਲਦਾ ਨਾ, ਵਧੀਆ ਚੱਲਦਾ, ਹਰੇਕ ਦਾ ਜੀ ਕਰਦਾ ਚਲਾਉਣ ਨੂੰ।
ਹਾਂ, ਇਸੇ ਚੱਕਰ 'ਚ 911 ਰਹਿ ਗਿਆ, ਉਹ ਵੀ ਰਹਿ ਗਏ।
ਹਾਂ, ਆਪਣਾ 911 ਤੇ ਉਹ 850 ਇਹ ਚੱਕਰ 'ਚ ਰਹਿ ਗਏ ਹਨਾ।
ਇਹ ਤੇ ਨਹੀਂ ਮਨ ਰੱਜਦਾ ਪਿਆ, ਕਦੀ ਕੋਈ ਬਹਿ ਜਾਂਦਾ, ਕਦੀ ਕੋਈ ਬਹਿ ਜਾਂਦਾ।
ਹਾਂ, ਉੱਤੇ ਮਨ ਹੀ ਨਹੀਂ ਅੱਕਣਾ ਇੱਥੇ।
ਬਾਕੀ ਬਾਈ ਆਪਣਾ ਐਡਰੈਸ ਦੱਸ ਵੀਰਾਂ ਨੂੰ।
ਆਪਣਾ ਐਡਰੈਸ ਆ ਜੀ ਪੰਜ ਗਰਾਏ ਕਲਾਂ ਪਿੰਡ ਆਪਣਾ, ਫਰੀਦਕੋਟ ਜ਼ਿਲ੍ਹਾ, ਮੋਗਾ ਕੋਟਕਪੁਰਾ ਰੋਡ ਤੇ, ਕੋਟਕਪੁਰੇ ਤੋਂ 6 ਕਿਲੋਮੀਟਰ ਪਿੰਡ ਆਪਣਾ।
ਹੂੰ ਹੂੰ ਠੀਕ ਹੈ ਜੀ। ਤੇ ਬਾਈ ਦੀ ਆਈਡੀ ਵੀ ਮੈਂ ਮੈਂਸ਼ਨ ਕਰ ਦੂੰਗਾ, ਬਾਈ ਦਾ ਨੰਬਰ ਵੀ ਦੇ ਦੂੰਗਾ।
ਤੇ ਬਾਈ ਦਾ ਨੰਬਰ ਆ 98782 28829।
ਹਾਂ, ਬਸ ਠੀਕ ਆ। ਕਿਸੇ ਵੀ ਵੀਰ ਨੇ ਕੋਈ ਟਰੈਕਟਰ ਆ ਕੇ ਚੈੱਕ ਕਰਨਾ, ਚਲਾਉਣਾ, ਨਵਾਂ ਬਣਾਉਣਾ, ਰਿਪੇਅਰ, ਕੁਝ ਵੀ ਆ ਟਰੈਕਟਰ ਬਾਬਤ ਕੁਝ ਵੀ
ਹਾਂ, ਟਰੈਕਟਰ ਬਾਬਤ ਕੋਈ ਵੀ ਕੰਮ ਆ, ਕਿਸੇ ਬਾਬਤ ਨਾਲੇ, ਕੋਈ ਪੁਰਾਣੇ ਤੋਂ ਪੁਰਾਣਾ, ਨਵੇਂ ਤੋਂ ਨਵਾਂ, ਹਾਂ,
ਸਾਰਾ ਕੁਛ। ਹਾਂ, ਇਹ ਨਹੀਂ ਵੀ ਕੋਈ ਇੱਕ ਬ੍ਰਾਂਡ, ਨਵੇਂ ਤੋਂ ਨਵਾਂ, ਸਭ ਕੁਝ। ਤੇ ਸਾਨੂੰ ਹੁਣ ਦੋ ਆਗਿਆ।
ਸਾਰਾ ਕੰਮ ਇੱਕ ਛੱਤ ਥੱਲੇ।
ਹਾਂ, ਬੰਦੇ ਜ਼ਿਆਦੇ ਹੋਣ ਕਰਕੇ ਕੋਈ ਵੱਧ ਘੱਟ ਸ਼ਬਦ ਹੋਵੇ ਮੇਰੇ ਤੋਂ, ਵੀਰੇ ਤੋਂ, ਉਹਦੇ ਲਈ ਮਾਫੀ ਆ।
ਹਾਂ, ਮਾਫੀ।
ਗੱਲ ਕਰਦਾ ਕਰਦਾ ਨਿਕਲ ਜਾਂਦੀ ਗੀਰੀ ਗੱਲਬਾਤ। ਤੇ ਕੋਈ ਨਹੀਂ, ਅਗਲੀ ਵੀਡੀਓ ਤੁਹਾਨੂੰ ਆ ਵੀ ਚਲਾ ਕੇ ਵਿਖਾਵਾਂਗੇ।
ਆ ਵੀ ਚਲਾ ਕੇ ਦਿਖਾਵਾਂਗੇ। ਹਾਂ, ਜਦੋਂ ਜਮਾ ਤਿਆਰ ਹੋ ਗਿਆ ਨਾ ਇਹ, ਜਮਾ ਡਨ, ਪੇਂਟ ਜੋਬ ਹੋ ਕੇ।
ਹਾਂ ਹਾਂ
ਮੈਂ ਅੱਜ ਆਇਆ ਹੀ ਨਹੀਂ ਸੀ।
ਅੱਜ ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਆਇਆ।
ਹਾਂ, ਚਲੋ ਕੋਈ ਨਹੀਂ।
ਹੂੰ।
ਤੇ ਸਾਨੂੰ ਹੁਣ ਦੋ ਆਗਿਆ।